ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਵੀਰ ਉਹਨਾਂ ਨੂੰ ਮੈਸ ਦਈ ਆ। ਆਹ ਦੇਖ ਲਓ ਸੁੰਡੀ ਕਿਵੇਂ ਬੈਠਾ ਹੁੰਦਾ। ਇਹਨੇ ਸਾਲੇ ਨੇ ਕੱਟੀ ਵੀ ਲਾ ਲਈ, ਦੇਖ ਲਓ ਇੱਕ ਨੇ। ਇਹਨੇ ਸਾਰੇ ਕੱਟਰੂਏ ਸੈੱਟ ਕਰੇ ਵੇ ਆ ਬਾਈ ਇੱਕ ਨੇ। ਤੇ ਆ ਮੈਂ ਦਈ ਆ ਵੀਰ ਨੂੰ, ਝੋਟੀ ਆ ਆਪਣੇ ਕੋਲ,
ਮੰਨੇ ਬਸ ਕਰ ਪੁੱਤ।
ਤੀਜੇ ਸੂਏ ਐਤਕੀ ਇਹ। ਤੇ ਦੁੱਧ ਵੀਰ ਨੂੰ ਮੈਂ ਪੰਦਰਾਂ ਕਿਲੋ ਦੱਸਿਆ, ਪਰ ਵੱਧ ਵਾਲੀ ਹੋਏ ਵੀ, ਘੱਟ ਵਾਲੀ ਨਹੀਂ ਹੈ। ਲੈ ਚੜਾ ਦੋ, ਡੰਡਾ ਡੁੰਡਾ ਨਾ ਮਾਰਿਓ ਮੈਂ ਤੇ ਜਮਾ ਵੀ। ਤੇ ਵੀਰ ਇਧਰ ਨੂੰ ਮੁੰਡਿਆ, ਆ ਵੀਰ ਉਹਨਾਂ ਨੇ ਲਈ ਆ।
ਇਹ ਗੱਲ ਜੀ।
ਦੱਸਿਓ ਮਾੜਾ ਜਿਹਾ ਪਿੰਡ ਆਪਣਾ।
ਪਿੰਡ ਮੇਰਾ ਸਮਾਨਪੁਰਾ ਜੀ, ਨੈਣਾ ਗੌਤ, ਦੇਵੀਗੜ੍ਹ ਰੋਡ ਤੇ ਜੀ।
ਨੈਣਾ ਕੋਤ, ਠੀਕ ਹੈ। ਨੰਬਰ ਵੀ ਦੇ ਦਿਓ ਆਪਣਾ ਜੇ ਕਿਸੇ ਨੇ ਪੁੱਛਣਾ ਹੋਵੇ।
ਨੰਬਰ ਮੇਰਾ ਜੀ ਅਠਾਨਵੇਂ ਸੱਤ ਚੌਂਹਠ ਪੰਦਰਾਂ ਜ਼ੀਰੋ ਤੇਰਾਂ।
ਵੀ ਬਾਈ ਨੂੰ ਪੁੱਛ ਸਕਦੇ ਆ, ਬਾਈ ਉਰੇ ਆ ਕੇ ਗਿਆ ਵੀ ਕਿਵੇਂ ਆ ਆਪਣਾ ਮਾਹੌਲ।
ਵਧੀਆ ਜੀ, ਐਨ ਘਰ ਵਾਲਾ ਕੰਮ ਆ ਜੀ, ਕੋਈ ਚੱਕਰ ਨਹੀਂ ਹੈਗਾ ਹੈਗਾ।
ਇਹ ਵੀ ਪੂਰੀ ਰਹਿਤ ਨਾਲੇ ਦਈ ਆ। ਹੁਣ ਕੱਲ੍ਹ ਨੂੰ ਬੰਦਾ ਕੋਈ ਪੁੱਛੇ ਵੀ ਕਿੰਨੇ ਦੀ ਦਈ ਆ, ਤਾਂ ਆਪਾਂ ਨੇ ਦਈ ਆ ਇਹ ਇੱਕ ਉਨੱਤੀ ਦੀ। ਬਾਈ ਨੂੰ ਤੀਹ ਇਕੱਤੀ ਚ ਪੈ ਜਾਣੀ ਆ ਇਹ।
ਹਾਂਜੀ,
ਕੋਈ ਝੂਠ ਨਹੀਂ ਹੈਗਾ, ਜਦ ਮਰਜ਼ੀ ਇਹਨੂੰ ਪੁੱਛ ਸਕਦੇ ਆ। ਰੇਟ ਰੂਟ ਕੋਈ ਦੱਸਦਾ ਨਹੀਂ ਹੈਗਾ, ਆਪਾਂ ਤਾਂ ਹੀ ਦੱਸਦੇ ਆ ਵੀ ਆਪਾਂ ਨੇ ਕੋਈ ਬੇਈਮਾਨਾ ਨਹੀਂ ਕਰਨਾ।
ਠੀਕ ਹੈ ਜੀ। ਅੱਗੇ ਨੂੰ ਵੀ ਬੰਦਾ ਚੰਗੀ ਗੱਲ ਏ ਕਰਾਈ ਜੇ ਹੁਣ ਕਈ ਪਨਸੂਤ ਬੈਠਾ ਗੱਲ
ਕੱਲ੍ਹ ਸ਼ਾਮ ਨੂੰ ਹਾਂ ਨਾ ਨਾ ਵੀਰ, ਆਪਾਂ ਨੇ ਕਿਹੜਾ ਕੋਈ ਵਪਾਰ ਕਰਨਾ, ਜਿੰਨਾ ਕਿ ਜਿਹੜਾ ਬੰਦਾ ਮੰਗਣ ਆਉਂਦਾ ਉਹਨੂੰ ਦੇ ਦਈਦੇ।
ਅਗਲੇ ਨੂੰ ਇਹ ਪਰਾਂ ਹੀ ਬੰਨ ਪਰਾਂ ਹੀ ਬੰਨ ਦੇ।
ਕੱਲ੍ਹ ਆਏ ਤੇ ਬਾਈ ਉਹਨੀ ਸ਼ਾਮ ਨੂੰ ਚੋ ਕੇ ਦੇਖ ਗਏ ਤੇ ਕੱਲ੍ਹ ਸ਼ਾਮ ਨੂੰ। ਚੋਈ ਵੀ ਕਾਹਦੀ ਹੈ ਤਾਂ ਕਹਿੰਦੇ ਤੁਹਾਡੇ ਪਰੇ ਆ ਬਸ। ਮੈਂ ਫੇਰ ਵੀ ਐਂ ਕਿਹਾ, ਮੈਂ ਜੇ ਦੁੱਧ ਵੀ ਕਦੇ ਤੁਹਾਨੂੰ ਲੱਗਿਆ ਨਾ ਘੱਟ ਹੈ ਤਾਂ ਆਪਾਂ ਵਾਪਸ ਕਰ ਲਾਂਗੇ, ਕੋਈ ਚੱਕਰ ਨਹੀਂ। ਪਰ ਦੁੱਧ ਚੰਗਾ ਹੈ। ਮੈਂ ਝੋਟੀ ਥੱਲੇ, ਝੋਟੀ ਊਂ ਵੀ ਬਹੁਤ ਸੁਨੱਖੀ ਆ। ਝੋਟੀ ਦਾ ਚਾਹੇ ਆਪਾਂ ਡੇਢ ਲੱਖ ਦੀ ਦੇ ਦਿੰਦੇ। ਬਾਕੀ ਜਿੰਨੇ ਕੁ ਬੰਦੇ ਦੇਖਦੇ ਆ ਉਹਨਾਂ ਨੂੰ ਪਤਾ ਹੀ ਹੈ ਡੰਗਰਾਂ ਦਾ। ਤੇ ਸਮਾਰ ਕੇ ਦਿਖਾ ਦਿੰਨੇ ਆ। ਚੋਈ ਵੀ ਆ ਹੁਣ, ਨਾਲ ਕੱਟੀ ਆ, ਐਨ ਵਧੀਆ ਟੀਕਾ ਲੱਗਿਆ ਵਾ। ਚਲੋ ਠੀਕ ਹੈ ਜੀ, ਕਰਿਓ ਸ਼ੇਅਰ।